ਪੜ੍ਹੇਗਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ। We are very happy. ਸਾਨੂੰ ਬੜਾ ਮਜ਼ਾ ਆ ਰਿਹਾ ਅੱਜ, ਇਸ ਕਰਕੇ।
ਤੇ ਭਾਜੀ, ਇੱਕੋ ਮਿੰਟ, ਇੱਕ ਮਿੰਟ। ਬੱਚੇ ਨਾ ਪਹਿਲਾਂ ਸਾਰੇ ਹੀ ਸੱਦ ਲਓ।
ਆ ਜਾਂਦੇ, ਆ ਜਾਂਦੇ।
ਲਾਈਨ ਬਣਾ ਲਈ।
ਬਣਵਾ ਲਾ ਸ਼ੁਭਮ, ਲਾਈਨ ਬਣਵਾ ਲਾ। ਬਾਣੀ ਨੂੰ ਆਉਣ ਦੇ ਪਹਿਲੇ, ਬਾਣੀ ਅੱਗੇ ਜਾਓ, ਅੱਗੇ ਹੋ ਜਾਓ, ਅੱਗੇ। ਸੋ ਤੁਸੀਂ ਵੇਖ ਸਕਦੇ ਹੋ, Just Sewa Society, no child should be left behind. ਔਰ ਖੁਸ਼ੀ ਜਿਹੜੀ ਹੈ ਨਾ ਬੱਚਿਆਂ ਦੇ। ਸਾਰੇ ਜਾਣੇ, ਸਾਰੇ ਬੱਚੇ ਹੱਸਦੇ ਆਣਗੇ, thank you ਕਹਿ ਕੇ ਜਾਣਗੇ, ਸਮਾਈਲਿੰਗ ਫੇਸਿਸ ਸਾਰਿਆਂ ਦੇ। ਲੰਘ ਜਾਓ, ਲੰਘ ਜਾਓ, ਆਪਣਾ ਬੈਗ ਲੈ ਜਾਓ।
ਚਲੋ, ਆਰਾਮ ਨਾਲ।
ਫੜ ਲੈਣ।
ਚਲੋ, ਆਰਾਮ ਨਾਲ ਅੱਗੇ ਤੁਰੇ ਚਲੋ, ਤੁਰੇ ਚਲੋ। ਚਲੋ, ਵੈਰੀ ਗੁੱਡ।
ਸੋ ਅੱਜ ਦੀ ਜਿਹੜੀ 127 ਬੱਚਿਆਂ ਨੂੰ ਬੈਗਸ ਤੇ ਸਟੇਸ਼ਨਰੀ, ਸਾਡੀ ਸਾਰੀ ਟੀਮ, ਤੁਸੀਂ ਵੇਖ ਸਕਦੇ ਹੋ, ਸਾਰੀ ਟੀਮ ਮੈਂਬਰ।
Very good. ਪਹਿਲੇ ਤਾਂ thank you ਕੀਤਾ।
ਸਾਰੇ।
ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਬੱਚਿਆਂ ਨੂੰ ਐਜੂਕੇਸ਼ਨ ਵਧੀਆ।
ਚੱਲ ਬੇਟਾ।
We are very happy. ਸਾਨੂੰ ਬੜਾ ਮਜ਼ਾ ਆ ਰਿਹਾ ਅੱਜ, ਇਸ ਕਰਕੇ ਸਕੂਲ ਰੋਜ਼ ਆਵਾਂਗੇ। ਸਕੂਲ ਰੋਜ਼, ਸਕੂਲ ਰੋਜ਼, ਸਕੂਲ ਰੋਜ਼, ਸਕੂਲ ਰੋਜ਼। ਪੜ੍ਹੇਗਾ ਪੰਜਾਬ, ਪੜ੍ਹੇਗਾ ਪੰਜਾਬ, ਪੜ੍ਹੇਗਾ, ਪੜ੍ਹੇਗਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ। Thank you.
ਬੱਚੇ ਕਿੰਨੇ ਖੁਸ਼ ਹੈ। ਉਹਨਾਂ ਨੂੰ ਹਰ